ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣੂਗਾ Jasveer Kaur Rasoi ਦੇ ਵਿੱਚ ਨਾ ਹਰੇ ਪਿਆਜ਼ ਦੀ ਕੜ੍ਹੀ ਬਣਾਵਾਂਗੇ ਆਪਾਂ ਅੱਜ। ਬਹੁਤ ਹੀ ਟੇਸਟੀ ਕੜ੍ਹੀ ਬਣਦੀ ਹੈ ਹਰੇ ਪਿਆਜ਼ ਨਾਲ। ਤੇ ਇਹ ਆਪਾਂ ਅੱਜ ਜਿੰਨੇ ਆਪਾਂ ਨੂੰ ਪਿਆਜ਼ ਚਾਹੀਦੇ ਹੋਣਗੇ, ਹਾਂਜੀ, ਓਨੇ ਆਪਾਂ ਪਿਆਜ਼ ਲੈ ਕੇ ਕੱਟ ਲਾਂਗੇ ਇਹਨਾਂ ਨੂੰ। ਤੇ ਇੱਧਰ ਆਪਾਂ ਨਾ ਦੋ ਚਮਚ ਲਏ ਆ ਬੇਸਣ ਦੇ, ਆਹ ਆਪਣਾ ਛੋਟਾ ਚਮਚ ਜਿਹੜਾ ਆਪਾਂ ਆਮ ਵਰਤਦੇ ਹਾਂ। ਤੇ ਇੱਧਰ ਆਪਣੀ ਅੱਧਾ ਕਿਲੋ ਤੋਂ ਥੋੜ੍ਹੀ ਜਿਹੀ ਜ਼ਿਆਦਾ ਲੱਸੀ ਆ। ਲੱਸੀ ਜੇ ਬਾਹਲੀ ਖੱਟੀ ਆ ਤਾਂ ਥੋੜ੍ਹੀ ਲੈ ਲਓ, ਤੇ ਜੇ ਵੀ ਸਹੀ ਹੈ, ਥੋੜ੍ਹੀ ਖੱਟੀ ਆ, ਫਿਰ ਆਪਣੇ ਵੱਧ ਲੈ ਸਕਦੇ ਹਾਂ ਆਪਾਂ। ਜਿੰਨੀ ਕੜ੍ਹੀ ਬਣਾਉਣੀ ਫਿਰ ਆਪਾਂ ਲੱਸੀ ਨਾਲ ਹੀ ਬਣਾ ਸਕਦੇ ਹਾਂ। ਜੇ ਜ਼ਿਆਦਾ ਖੱਟੀ ਹੈ ਤਾਂ ਫਿਰ ਥੋੜ੍ਹਾ ਜਿਹਾ ਵਿੱਚ ਆਪਾਂ ਪਾਣੀ ਵੀ ਪਾ ਸਕਦੇ ਹਾਂ। ਇੱਧਰ ਜੀ ਆਪਾਂ ਹਰੀ ਲਸਣ ਲਈ ਆ, ਆਹ ਹਰੀ ਲਸਣ ਹੈ, ਇਹਨੂੰ ਆਪਾਂ ਕੁੱਟਾਂਗੇ, ਖਲਵੱਟੇ ਵਿੱਚ ਕੁੱਟ ਲਾਂਗੇ। ਤੇ ਦੋ ਆਪਾਂ ਪਾਵਾਂਗੇ ਹਰੀਆਂ ਮਿਰਚਾਂ। ਤੇ ਹਰੀਆਂ ਮਿਰਚਾਂ ਨਾ ਆਪਾਂ ਬਰੀਕ ਕੱਟ ਕੇ ਨਹੀਂ ਪਾਉਂਦੇ, ਤੇ ਆਪਾਂ ਮੋਟੀਆਂ-ਮੋਟੀਆਂ ਕੱਟ ਕੇ ਨਾ ਇਹਨੂੰ ਖਲਵੱਟੇ ਦੇ ਵਿੱਚ ਨਾ ਕੁੱਟ ਕੇ ਪਾਵਾਂਗੇ, ਤੇ ਉਹਦੇ ਨਾਲ ਟੇਸਟ ਨਾ ਬਹੁਤ ਵਧੀਆ ਆਉਂਦਾ ਆਪਣੀ ਕੜ੍ਹੀ ਦੇ ਵਿੱਚ। ਹੁਣ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਾਂਗੇ। ਬੇਸਣ ਨੂੰ ਨਾ ਆਪਾਂ ਘੋਲ ਕੇ ਤੇ ਤਿਆਰ ਕਰਕੇ ਰੱਖ ਦਿੰਦੇ, ਫਿਰ ਆਪਾਂ ਤੜਕਾ ਲਾਵਾਂਗੇ। ਹੁਣ ਨਾ ਆਪਾਂ ਕੜ੍ਹੀ ਦਾ ਘੋਲ ਤਿਆਰ ਕਰਦੇ ਹਾਂ। ਆਪਾਂ ਬੇਸਣ ਪਾ ਲਾਂਗੇ ਵਿੱਚ, ਤੇ ਬੇਸਣ ਨੂੰ ਨਾ ਆਪਾਂ ਛਾਣ ਕੇ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਦਿਆਂਗੇ। ਟੇਸਟ ਦੇ ਹਿਸਾਬ ਨਾਲ ਆਪਾਂ ਨਮਕ ਪਾਵਾਂਗੇ, ਤੇ ਨਾਲੇ ਆਪਾਂ ਪਾਵਾਂਗੇ ਇਹਦੇ ਵਿੱਚ ਕਸ਼ਮੀਰੀ ਮਿਰਚ, ਆਪਾਂ ਹਰੀ ਪਾਈ ਹੈ, ਤੇ ਫੇਰ ਪਾਵਾਂਗੇ ਆਪਾਂ ਹਲਦੀ ਪਾਊਡਰ। ਹੁਣ ਆਪਾਂ ਇਹਦੇ ਵਿੱਚ ਨਾ ਕਸੂਰੀ ਮੇਥੀ ਪਾਵਾਂਗੇ। ਇਹਨੂੰ ਆਪਾਂ ਤਵੇ ਤੇ ਰੋਸਟ ਕਰ ਲਿਆ, ਤੇ ਇਹਨੂੰ ਵੀ ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਲੱਸੀ ਪਾ ਕੇ ਤੇ ਆਪਾਂ ਇਹਦਾ ਘੋਲ ਤਿਆਰ ਕਰਾਂਗੇ। ਥੋੜ੍ਹੀ ਥੋੜ੍ਹੀ ਲੱਸੀ ਪਾਵਾਂਗੇ ਆਪਾਂ। ਹੁਣ ਇਹਦਾ ਐਂ ਕਰਕੇ ਨਾ ਵੀ ਗੰਢਾਂ ਨਾ ਵੱਜਣ, ਤੇ ਆਪਾਂ ਸਿੱਧਾ ਹੀ ਘੋਲ ਪਾਵਾਂਗੇ, ਆਪਾਂ ਛਾਣਨਾ ਨਹੀਂ, ਕਿਉਂਕਿ ਆਪਾਂ ਆਟਾ ਛਾਣ ਲਿਆ ਤੇ ਵਿੱਚ ਮਸਾਲੇ ਪਾਏ ਆ, ਤੇ ਫਿਰ ਆਪਣੇ ਮਸਾਲੇ ਨਾ ਜਿਹੜੇ ਕਸੂਰੀ ਮੇਥੀ ਉਹ ਬਾਹਰ ਹੀ ਰਹਿ ਜੂਗੀ। ਮਸਾਲੇ ਤਾਂ ਵੈਸੇ ਉੱਠ ਜਾਣਗੇ ਛਾਣੇ ਤੋਂ ਵਿੱਚ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਦਾ ਘੋਲ ਤਿਆਰ ਕਰ ਲੈਂਦੇ। ਹੁਣ ਆਪਾਂ ਨਾ ਸਾਰੀ ਲੱਸੀ ਵਿੱਚ ਇਹਦੇ ਪਾ ਦਿਆਂਗੇ, ਤੇ ਹੁਣ ਆਪਾਂ ਇਹਨੂੰ ਨਾ ਢੱਕ ਕੇ ਸਾਈਡ ਤੇ ਰੱਖ ਦਿੰਦੇ ਹਾਂ। ਨਾਲੇ ਤਾਂ ਆਪਾਂ ਹਰੇ ਪਿਆਜ਼ ਕੱਟ ਲਾਂਗੇ, ਨਾਲੇ ਲਸਣ, ਨਾਲੇ ਆਪਾਂ ਮਿਰਚ। ਆਪਾਂ ਜੀ ਲਸਣ ਵੀ ਕੁੱਟ ਲਈ ਖਲਵੱਟੇ 'ਚ, ਤੇ ਆਹ ਦੇਖੋ ਮਿਰਚਾਂ ਨੂੰ ਵੀ ਆਪਾਂ ਨਾ ਮੋਟੀਆਂ-ਮੋਟੀਆਂ ਕੱਟ ਕੇ ਤੇ ਕੱਟ ਕੇ ਇਹਨਾਂ ਨੂੰ ਕੁੱਟ ਲਿਆ ਆਪਾਂ ਇਹਨਾਂ ਨੂੰ। ਇਹ ਨਾ ਜਦੋਂ ਆਪਾਂ ਕੁੱਟ ਕੇ ਪਾਵਾਂਗੇ ਕੜ੍ਹੀ 'ਚ ਜ਼ਿਆਦਾ ਟੇਸਟ ਆਉਂਦਾ। ਤੇ ਹੁਣ ਆਪਾਂ ਨਾ ਪਿਆਜ਼ ਕੱਟ ਲਾਂਗੇ। ਪਿਆਜ਼ ਆਪਾਂ ਮੋਟੇ ਕੱਟੋ ਭਾਵੇਂ ਬਰੀਕ ਕੱਟੋ, ਜਿਵੇਂ ਮਰਜ਼ੀ ਕੱਟੋ, ਤੇ ਹਰੇ ਪਿਆਜ਼ ਦੀ ਤਾਂ ਬਹੁਤ ਹੀ ਵਧੀਆ ਆਪਣੀ ਕੜ੍ਹੀ ਬਣਦੀ ਹੈ। ਤੇ ਹੁਣ ਆਪਾਂ ਨਾ ਇੱਥੋਂ ਇਹਨੂੰ ਕੈਂਚੀ ਨਾਲ ਕੱਟ ਲਾਂਗੇ ਇਸ ਤਰ੍ਹਾਂ ਕਰਕੇ।
ਥੋੜ੍ਹਾ ਜਿਹਾ ਡੰਠਲ ਹੁਣ ਆਪਾਂ ਲਾ ਦਿਆਂਗੇ ਇੰਨਾ, ਅਤੇ ਹੁਣ ਆਪਾਂ ਭੂਕਾਂ ਨੂੰ ਕੱਟ ਕੇ ਪਾਵਾਂਗੇ ਇਸ ਤਰ੍ਹਾਂ ਕਰਕੇ। ਆਪਾਂ ਪਿਆਜ਼ ਨਾ ਦੋ ਹੀ ਪਾਵਾਂਗੇ, ਕਿਉਂ ਆਪਾਂ ਕੜ੍ਹੀ ਜਿੰਨੀ ਕਿ ਆਪਾਂ ਨੂੰ ਚਾਹੀਦੀ ਸੀ ਆਪਾਂ ਉਨੀ ਬਣਾਉਣੀ ਆ, ਉਸ ਹਿਸਾਬ ਨਾਲ ਹੀ ਆਪਾਂ ਵਿੱਚ ਇਹਦੇ ਪਿਆਜ਼ ਪਾਵਾਂਗੇ। ਹੁਣ ਆਪਾਂ ਨਾ ਪਿਆਜ਼ ਕੱਟ ਲਏ ਆ ਜਿੰਨੇ ਕੁ ਆਪਾਂ ਨੂੰ ਚਾਹੀਦੇ ਸੀ, ਜਿਹੜੇ ਹਿਸਾਬ ਨਾਲ ਕੜ੍ਹੀ ਆਪਣੀ ਉਸ ਹਿਸਾਬ ਨਾਲ ਲੈ ਲਏ। ਇੱਕ ਵਿੱਚ ਨਾ ਆਪਾਂ ਹਰਾ ਛੋਲਗਾ ਵੀ ਪਾਵਾਂਗੇ, ਇਹਦੇ ਨਾਲ ਟੇਸਟ ਹੋਰ ਵੱਧ ਜੂਗਾ। ਕੁੱਟ ਕੇ ਪਾਵਾਂਗੇ ਥੋੜ੍ਹਾ ਜਿਹਾ, ਆਪਾਂ ਨਾ ਇਹਨੂੰ ਕੁੱਟ ਲਾਂਗੇ ਖਲਵੱਟੇ 'ਚ। ਹੁਣ ਆਪਾਂ ਇੱਧਰ ਬਣਾਉਣੀ ਸ਼ੁਰੂ ਕਰਦੇ ਹਾਂ ਕੜ੍ਹੀ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਅਤੇ ਇਹਦੇ ਵਿੱਚ ਨਾ ਆਪਾਂ ਆਹ ਅੱਧੀ ਕੁ ਕੜਛੀ ਘਿਓ ਦੀ ਪਾਈ ਆ, ਆਪਾਂ ਦੇਸੀ ਘਿਓ ਪਾਇਆ। ਅਤੇ ਆਪਾਂ ਕੋਈ ਵੀ ਜਿਹੜਾ ਕੋ ਤੇਲ ਵਰਤਦੇ ਹਾਂ ਰਸੋਈ 'ਚ ਜਾਂ ਘਿਓ ਵਰਤਦੇ ਹਾਂ, ਉਸ ਨਾਲ ਆਪਾਂ ਕੜ੍ਹੀ ਬਣਾ ਸਕਦੇ ਹਾਂ। ਅਤੇ ਵੈਸੇ ਜਿਹੜੀ ਦੇਸੀ ਘਿਓ ਨਾਲ ਕੜ੍ਹੀ ਬਣਦੀ ਨਾ, ਬਹੁਤ ਹੀ ਟੇਸਟੀ ਬਣਦੀ ਹੈ। ਅਤੇ ਕੜ੍ਹੀ ਤਾਂ ਵੈਸੇ ਤੇਲ ਨਾਲ ਵੀ ਵਧੀਆ ਬਣ ਜਾਂਦੀ ਹੈ। ਅਤੇ ਮੈਂ ਹੁਣ ਤੜਕਾ ਲਾ ਰਹੀ ਹਾਂ ਦੇਸੀ ਘਿਓ ਦਾ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦਿਆਂਗੇ ਅਤੇ ਹਿੰਗ ਪਾ ਦਿਆਂਗੇ। ਹਿੰਗ ਤਾਂ ਬਹੁਤ ਜ਼ਰੂਰੀ ਹੈ, ਬਹੁਤ ਵਧੀਆ ਬਣਦੀ ਹੈ ਕੜ੍ਹੀ ਹਿੰਗ ਨਾਲ, ਅਤੇ ਨਾਲੇ ਆਪਣੇ ਗੈਸ ਤੇਜ਼ਾਬ ਨਹੀਂ ਬਣਦਾ। ਅਤੇ ਜਦੋਂ ਆਪਣਾ ਜੀਰਾ ਤੜਕ ਗਿਆ ਨਾ, ਅਤੇ ਉਦੋਂ ਫਿਰ ਆਪਾਂ ਜਿਹੜੀ ਕੜ੍ਹੀ ਘੋਲੀ ਆ ਉਹ ਪਾ ਦਿਆਂਗੇ ਵਿੱਚ। ਜੀਰਾ ਆਪਣਾ ਤੜਕ ਗਿਆ ਅਤੇ ਮੈਂ ਭੁੱਲ ਗਈ ਸੀ, ਆਪਾਂ ਪਹਿਲਾਂ ਪਾਵਾਂਗੇ ਲਸਣ, ਫੇਰ ਹੀ ਕੜ੍ਹੀ ਪਾਵਾਂਗੇ। ਅਤੇ ਨਾਲੇ ਆਪਾਂ ਜਿਹੜੀ ਹਰੀ ਮਿਰਚ ਕੁੱਟੀ ਹੈ ਨਾ, ਇਹ ਪਾ ਦਿਆਂਗੇ। ਆਪਾਂ ਇਹਦਾ ਥੋੜ੍ਹਾ ਜਿਹਾ ਕੱਚਾਪਨ ਲਸਣ ਦਾ ਕੱਢਾਂਗੇ ਅਤੇ ਫੇਰ ਪਾਵਾਂਗੇ ਆਪਾਂ ਕੜ੍ਹੀ ਇਹਦੇ ਵਿੱਚ। ਹੁਣ ਆਪਾਂ ਇਹਨੂੰ ਪਕਾ ਲਾਂਗੇ ਦੋ ਤਿੰਨ ਮਿੰਟ। ਆਪਣੇ ਲਸਣ ਦਾ ਕੱਚਾਪਨ ਨਿਕਲ ਗਿਆ ਅਤੇ ਹੁਣ ਨਾ ਆਪਾਂ ਕੜ੍ਹੀ ਵਿੱਚ ਪਾ ਦਿਆਂਗੇ ਇਹਦੇ ਵਿੱਚ। ਇਹਨੂੰ ਆਪਾਂ ਹਿਲਾ ਕੇ ਪਾਵਾਂਗੇ, ਬੇਸਣ ਥੱਲੇ ਬਹਿ ਜਾਂਦਾ। ਅਤੇ ਨਮਕ ਮਿਰਚ ਮਸਾਲੇ ਸਾਰੇ ਵਿੱਚ ਹੀ ਆ। ਅਤੇ ਬਹੁਤ ਹੀ ਆਸਾਨ ਤਰੀਕਾ ਕੜ੍ਹੀ ਬਣਾਉਣ ਦਾ ਅਤੇ ਬਹੁਤ ਹੀ ਟੇਸਟੀ ਬਣਦੀ ਹੈ ਨਾਲੇ। ਹੁਣ ਆਪਾਂ ਜਿੰਨਾ ਚਿਰ ਇਹ ਨਾ ਉਬਲਣ ਨਹੀਂ ਲੱਗਦੀ, ਰਿੱਝਣ ਨਹੀਂ ਲੱਗਦੀ, ਉਹਨਾਂ ਟਾਈਮ ਆਪਾਂ ਨੂੰ ਨਾ ਇਹਦੇ ਵਿੱਚ ਕੜਛੀ ਚਲਾਉਣੀ ਪਊਗੀ, ਕਿਉਂਕਿ ਫਿਰ ਲੱਸੀ ਪਾ ਪਾਟ ਵੀ ਨਾ ਜਾਵੇ। ਅਤੇ ਜਦੋਂ ਰਿੱਝ ਪੈ ਗਈ ਨਾ ਇਹ, ਅਤੇ ਫਿਰ ਆਪਾਂ ਇਹਨੂੰ ਵਿੱਚ ਪਿਆਜ਼ ਪਾਵਾਂਗੇ, ਨਾਲੇ ਆਪਾਂ ਹਰੇ ਛੋਲੇ ਪਾ ਦਿਆਂਗੇ ਵਿੱਚ। ਕੜ੍ਹੀ ਆਪਣੀ ਰਿੱਝਣ ਲੱਗ ਗਈ ਆ, ਦੇਖ ਲਓ ਖੜਬੜ ਖੜਬੜ ਕਰਦੀ ਹੈ। ਅਤੇ ਹੁਣ ਨਾ ਆਪਾਂ ਇਹਦੇ ਵਿੱਚ ਹਰਾ ਛੋਲਗਾ ਪਾ ਦਿਆਂਗੇ। ਇਹ ਆਪਾਂ ਕੁੱਟ ਲਿਆ ਸੀ ਖਲਵੱਟੇ ਦੇ ਵਿੱਚ, ਇਹ ਪਾ ਦਿਆਂਗੇ। ਅਤੇ ਹੁਣ ਆਪਾਂ ਇਹਦੇ ਵਿੱਚ ਹਰੇ ਪਿਆਜ਼ ਵੀ ਪਾ ਦਿਆਂਗੇ।
ਹਰੇ ਪਿਆਜ਼ ਦੀ ਕੜ੍ਹੀ ਬਣਾਇਓ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੇ ਹੁਣ ਨਾ ਆਪਾਂ ਇਹਨੂੰ ਪੰਜ ਮਿੰਟ ਨਾ ਢੱਕ ਕੇ ਪਕਾਵਾਂਗੇ ਸਲੋ ਗੈਸ ਤੇ। ਜਦੋਂ ਪੂਰੀ ਇਹ ਉਬਾਲੇ ਆਉਣ ਲੱਗ ਗਏ ਨਾ, ਫਿਰ ਆਪਾਂ ਸਲੋ ਕਰ ਦਿਆਂਗੇ। ਜੇ ਤਾਂ ਇਹ ਜ਼ਿਆਦਾ ਸੰਘਣੀ ਹੋ ਗਈ ਤੇ ਜੇ ਲੱਸੀ ਖੱਟੀ ਆ ਤਾਂ ਆਪਾਂ ਪਾਣੀ ਪਾ ਕੇ ਪਤਲੀ ਕਰ ਲਾਂਗੇ, ਜੇ ਪਤਲੀ ਆ ਤਾਂ ਆਪਾਂ ਬੇਸਣ ਥੋੜ੍ਹਾ ਜਿਹਾ ਹੋਰ ਪਾ ਸਕਦੇ ਹਾਂ ਵਿੱਚ। ਤੇ ਵੈਸੇ ਦੋ ਚਮਚ ਨਾ ਅੱਧਾ ਕਿਲੋ ਲੱਸੀ ਦੇ ਵਿੱਚ ਕਾਫੀ ਹੁੰਦੇ ਆ ਤੇ ਕੜ੍ਹੀ ਵਧੀਆ ਬਣ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਜਦੋਂ ਉਬਾਲੇ ਆਉਣ ਲੱਗ ਗਏ ਨਾ, ਤੇ ਆਪਾਂ ਢੱਕ ਕੇ ਇਹਨੂੰ ਤੇ ਪੰਜ ਮਿੰਟ ਆਪਾਂ ਪਕਾਵਾਂਗੇ ਫਿਰ ਸਲੋ ਗੈਸ ਤੇ। ਹੁਣ ਆਪਣੀ ਕੜ੍ਹੀ ਨਾ ਵਧੀਆ ਰਿੱਝਣ ਲੱਗ ਗਈ ਆ, ਤੇ ਹੁਣ ਆਪਾਂ ਗੈਸ ਨੂੰ ਸਲੋ ਕਰ ਦਿਆਂਗੇ ਤੇ ਉੱਤੋਂ ਢੱਕ ਕੇ ਤੇ ਆਪਾਂ ਪੰਜ ਮਿੰਟ ਪਕਾਵਾਂਗੇ ਇਹਨੂੰ। ਆਪਣੀ ਕੜ੍ਹੀ ਨੂੰ ਪੰਜ ਤੋਂ ਨਾ ਸੱਤ ਮਿੰਟ ਹੋ ਗਏ ਆ ਪੱਕਦੀ ਨੂੰ, ਬਹੁਤ ਹੀ ਵਧੀਆ ਬਣ ਗਈ ਆ। ਪਿਆਜ਼ ਵੀ ਵਿੱਚ ਵਧੀਆ ਪੱਕ ਗਏ ਤੇ ਆਪਣਾ ਆਪਣਾ ਹਰਾ ਛੋਲਗਾ ਪਾਇਆ ਜਿਹੜਾ ਉਹ ਵੀ ਵਧੀਆ ਪੱਕ ਗਿਆ। ਦੇਖੋ, ਬਹੁਤ ਹੀ ਵਧੀਆ ਆਪਣੀ ਕੜ੍ਹੀ ਤਿਆਰ ਹੋ ਗਈ ਹੈ। ਹੁਣ ਆਪਾਂ ਨਾ ਇਹਦੇ ਵਿੱਚ ਹਰਾ ਹਰਾ ਧਨੀਆ ਪਾ ਦਿਆਂਗੇ, ਇਹਦੇ ਨਾਲ ਹੋਰ ਟੇਸਟ ਵੱਧ ਜੂਗਾ। ਤੇ ਹੁਣ ਆਪਾਂ ਗੈਸ ਆਫ ਕਰਕੇ ਨਾ ਇਹਨੂੰ ਵਿੱਚ ਮਿਕਸ ਕਰ ਦਿੰਦੇ ਹਾਂ। ਗੈਸ ਆਫ ਕਰਕੇ ਆਪਾਂ ਇਹਨੂੰ ਕੱਢ ਲਾਂਗੇ ਕਟੋਰੇ ਵਿੱਚ। ਆਪਾਂ ਬੋਲ ਦੇ ਵਿੱਚ ਕੱਢ ਲਈ ਕੜ੍ਹੀ, ਉੱਤੇ ਹਰਾ ਧਨੀਆ ਹੋਰ ਪਾ ਦਿੰਨੇ ਆ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਨਾਲੇ ਤੁਸੀਂ ਵੀ ਟਰਾਈ ਕਰੋ। ਗਰਮੀਆਂ ਦੇ ਵਿੱਚ ਕੜ੍ਹੀ ਬਹੁਤ ਹੀ ਵਧੀਆ ਤੇ ਵਧੀਆ ਟੇਸਟੀ ਲੱਗਦੀ ਹੈ ਤੇ ਨਾਲੇ ਠੰਡੀ ਹੁੰਦੀ ਹੈ। ਤੇ ਸਾ ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।